ਸਾਲ ਗੁਰ ਸੇਵੀ ਐ ਅਹਨ ਸਹਜ ਸੁਭਾਾਈ ਦਰਸਨ ਪਰਸੈ ਗੁਰੂ ਕੈ ਜਨਮ ਮਰਨ ਦੁਖ ਜਾਈ ਹੋਵ ਸਿਫਤ ਖਸਮ ਦੀ ਨੂਰੇ ਅਰਸਾ ਹੁ ਕੋਰ ਸਾਹੋ ਝੱਟੀ ਐ ਤਦ ਡਿਠੇ ਸੱਚੇ ਪਾਤਿਸਾ ਮਲ ਜਨਮ ਜਨਮ ਦੀ ਕੱਟੀ ਐ ਸੱਜਣ ਸੱਚਾ ਪਾਤਿਸਾ ਸਿਰ ਸਾਹਾ ਦੇ ਸਾਹੋ ਜਿਸ ਪਾਸ ਬਹਿਠਿਆਸੋਹੀਐ ਸਬਨਾ ਦਾ ਵੇਸਾ ਹੋ ਸਜਣ ਸੱਚਾ ਪਾਤਿਸ ਸਿਰਸਾ ਹਾਂਦੈ ਸਾਹੋ ਜਿਸ ਪਾਸ ਬਹਿਠਿਆਸੋਹੀਐ ਸਾਬਨਾ ਦਾ ਵੇਸਾ ਹੋ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਸੂਹੀ ਮਹੱਲਾ ਚੌਥਾ ਹਰ ਹਰ ਨਾਮ ਭਜਿਓ ਪੁਰਖੋ ਤਮ ਸਬ ਬਿਨਸੇ ਦਾਲ ਦਧਲ ਘਾ ਪਉ ਜਨਮ ਮਰਣਾ ਮਿਟਿਓ ਗੁਰ ਸਬਦੀ ਹਰ ਅਸਥਿਰ ਸੀਵ ਸੁਖ ਸੰਗਾ ਹਰ ਹਰ ਨਾਮ ਭਜਿਓ ਪੁਰਖੋ ਤਮ ਸਭ ਬਿਨ ਸੇ ਦਾਲ ਦਧਲ ਘਾ ਨਾਮ ਮਰਣਾ ਮਿਟਿਓ ਗੁਰ ਸਬਦਿ ਹਰ ਅਸਥਿਰ ਸੀ ਵੇ ਸੁਖ ਸਮਘਾ ਮੇਰੇ ਮਨ ਭਜ ਰਾਮ ਨਾਮ ਅਤ ਪਿਰ ਘਾ ਮੈਂ ਮਨ ਤਨ ਅਰਪ ਧਰਿਓ ਗੁਰ ਆਗੈ ਸਿਰ ਵੀਚ ਲੀਓ ਮੁੱਲ ਮਹਗਾ ਰਹਾਉ ਨਰਪਤ ਰਾਜੇ ਰੰਗ ਰਸ ਮਾਣ ਹੈ ਬੇਨ ਨਾ ਵੈ ਪਕੜ ਖੜੇ ਸਭ ਕਲਘਾ ਤਰਮਰਾਏ ਸਿਰ ਡੰਡ ਲਗਾੰਦਾ ਫੇਰ ਪਸ਼ੂ ਤਾਨੇ ਹੱਥ ਫਲ ਘਾ ਹਾਰੇ ਰਾਖ ਰਾਖ ਜਾਨ ਕਿਰਮ ਤੁਮਾਰੇ ਸਰਣਾਗਤ ਪੁਰਖ ਪ੍ਰਤਪਲ ਘਾ ਦਰਸ਼ਨ ਸੰਤ ਦੇਹੁ ਸੁਖ ਪਾਵੈ ਪ੍ਰਭ ਲੋਚ ਪੂਰ ਜਨ ਤੁਮ ਘਾ ਤੋਮ ਸਮਰਥ ਪੁਰਖ ਵੱਡੇ ਪ੍ਰਭ ਸੁਆਮੀ ਮੋਕਔ ਕੀ ਜੈ ਦਾਨ ਹਰ ਨਿਮ ਘਾ ਜਾਨ ਨਾਨਕ ਨਾਮ ਮਿਲੈ ਸੁਖ ਪਾਵੈ ਹਮ ਨਾਮ ਵਿਟਹੁ ਸਾਧ ਘੁਮ ਘਾ ਤੋਮ ਸਮਰੱਥ ਪੁਰਖ ਵੱਡੇ ਪ੍ਰਭ ਸੁਆਮੀ ਮੋਕੋਂ ਕੀ ਜੀ ਦਾਨ ਹਰ ਨਿਮ ਘਾ ਜਨ ਨਾਨਕ ਨਾਮ ਮਿਲੈ ਸੁਖ ਪਾਵੈ ਹਮ ਨਾਮ ਵਿਟਹਾ ਸਦ ਘੁਮ ਘਾ ਵਾਹੇ ਗੁਰੂ ਜੀ ਦਾ ਖਾਲਸਾ ਵਾਹੇ ਗੁਰੂ ਜੀ ਕੀ ਫਤਿਹ ਸੋਹੀ ਮਹੱਲਾ ਚੌਥਾ ਹਰ ਹਰ ਨਾਮ ਭਜਿਓ ਪੁਰਖੋ ਤਮ ਸਾਬੇ ਬਿਨਸੇ ਦਾਲ ਦਧਲ ਘਾ ਪਉ ਜਨਮ ਮਰਣਾ ਮਿਟਿਓ ਗੁਰ ਸਬਦੀ ਹਰ ਅਸਥਿਰ ਸੇਵ ਸੁਖ ਸਮਘਾ